ਉਹ ਸਭ ਮੇਰਾ ਵਾ- ਕੋਈ ਦਰਦੀ ਹੁੰਦਾ, ਮੇਰਾ ਦਰਦ ਵੰਡਾਉਂਦਾ।
ਹਾਂ।
ਅੱਜ ਮੈਂ ਸੜਕਾਂ ਤੇ ਮੰਗਤਾ ਨਾ ਕਹਾਉਂਦਾ। ਹੋਏ ਪੁੱਤ ਏਕ, ਹੋਵੇ ਨੇਕ, ਜਿਹੜਾ ਮਾਂ ਪਿਓ ਨੂੰ ਨਹੀਂ ਜਾਣਦਾ ਉਹ ਪੁ- ਪੁੱਤ ਕਾਹਦਾ?
ਹਾਂ, ਹਾਂ, ਇਹ ਤਾਂ ਹੈ ਬਾਪੂ ਜੀ। ਗੁਰੂ ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਲਓ ਬਾਪੂ ਜੀ, ਚਾਹ ਪੀਓ ਪਹਿਲਾਂ। ਆ ਲਓ ਮੱਠੀ ਖਾਓ, ਚਾਹ ਪੀਓ।
ਤੇ ਐ ਬੱਚੇ ਬਸ ਤੂੰ ਵੀ ਖਾ, ਉਹਨੂੰ ਵੀ ਖਵਾ।
ਮੈਂ ਵੀ ਖਾਣਾ, ਇਹ ਵੀ ਖਾਣਾ। ਮੈਂ ਐਡੀ ਦੂਰੋਂ ਤੁਹਾਡੇ ਨਾਲ ਚਾਹ ਪੀਣ ਆਇਆ ਵਾਂ।
ਮੈਂ ਉਹ ਕਲਗੀ ਵਾਲੇ ਮਨ ਵਸਿਆ, ਉਹਦਾ ਪਿਆਰ ਵਸਿਆ, ਤੁਸੀਂ ਆਣ ਹਾਜ਼ਰ ਹੋਏ।
ਹਾਂ, ਹਾਂ, ਹਾਂ,
ਉਹਦੇ ਬਾਝੋਂ ਸਾਰੀ ਦੁਨੀਆ ਵੇਖ ਲਾ, ਵਰਲਡ ਵੇਖ ਲਾ, ਪੁੱਤਰ ਦਾ ਦਰਦ ਆਏ ਬੜੇ ਆ, ਆਏ ਬੜੇ ਅਵਤਾਰ ਆ, ਪਰ ਇਹਦੇ ਵਰਗਾ ਅਵਤਾਰ ਕੋਈ ਨਹੀਂ ਵੀ ਆ ਸਕਿਆ।
ਹਾਂ, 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 ਕੋਈ ਨਹੀਂ, ਕੋਈ ਨਹੀਂ ਬਾਪੂ ਜੀ। ਆਪਾਂ ਜਿਹੜੀ ਨਗਰੀ 'ਚ ਬੈਠੇ ਤੇ ਗੁਰੂਆਂ ਪੀਰਾਂ ਦੀ ਆਪਣੀ ਦੀ ਧਰਤੀ ਆ,
ਇਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਆ ਸੋਨੇ ਦੀ ਚਿੜੀਆ, ਸੋਨੇ ਦੀ ਚਿੜੀਆ।
ਸੋਨੇ ਦੀ ਚਿੜੀਆ। ਹੂੰ
ਗੁਰੂ ਨਾਨਕ ਤੋਂ ਲਾ ਕੇ ਗੁਰੂ ਗੋਬਿੰਦ ਸਿੰਘ ਤੋਂ ਤੇਗ ਬਹਾਦਰ ਤੱਕ ਪੁੱਤਰ ਸਰਬੰਸ ਦਾਨੀ ਕੋਈ ਵੀ ਨਹੀਂ ਕਹਾ ਸਕਿਆ, ਬਾਂਹ ਖੜੀ ਕਰਕੇ ਕਹਿ ਕੋਈ ਵੀ ਨਹੀਂ ਹੈਗਾ ਵਰਲਡ 'ਚ।
ਹੂੰ ਹਾਂ, ਹਾਂ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਕੁਰਬਾਨੀਆਂ ਸਾਰੇ ਦੀਆਂ ਬੜੀਆਂ।
ਹਾਂਜੀ ਬਾਬਾ ਜੀ, ਮੇਰਾ ਦਿਲ ਖੁਸ਼ ਹੋ ਗਿਆ ਤੁਹਾਡੇ ਨਾਲ ਅੱਜ ਗੱਲ ਕਰਕੇ। ਮੈਂ ਬੜੇ ਦਿਨਾਂ ਦਾ ਚਾਹੁੰਦਿਆ ਹਾਂ ਵੀ ਮੈਂ ਤੁਹਾਨੂੰ ਮਿਲਾਂ। ਮੈਂ ਇੱਕ ਦਿਨ ਆਇਆ, ਗੱਡੀ ਘੁਮਾਈ ਇੱਥੇ, ਪਰ ਤੁਸੀਂ ਹੈ ਨਹੀਂ ਸੀ। ਤੁਹਾਡੇ ਅੱਜ ਦਰਸ਼ਨ ਅੱਜ ਮੈਨੂੰ ਹੋਏ ਆ।
ਮੈਂ ਪੁੱਤ ਇੱਥੇ ਬਹਿਣਾ, ਲੇਟ ਆਉਣ ਕਿਸੇ ਲੇਟ ਸਰੀਰ ਨਹੀਂ ਚੱਲ।
ਹਾਂ, ਕਈ ਵਾਰੀ ਹੋ ਗਿਆ ਜਾਂ ਮੌਸਮ ਦੀ ਖਰਾਬੀ ਕਰਕੇ ਹੋ ਸਕਦਾ।
ਹਾਂ ਬਸ।
ਹਾਂਜੀ, ਤੇ ਮੈਂ ਸੰਗਤਾਂ ਨੂੰ ਹਨਾ ਅਪੀਲ ਕਰਨਾ ਚਾਹੁੰਦਾ, ਜਿੱਥੇ ਵੀ ਆ ਤੇ ਜਿੱਥੇ ਆਪਣੇ ਬਜ਼ੁਰਗ, ਇਹ ਮਾਂ ਪਿਓ ਆਪਣੇ, ਇਹਨਾਂ ਦੀ ਸੰਭਾਲ ਕਰੋ, ਕਿਉਂਕਿ ਇਹ ਚੀਜ਼ਾਂ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਇੰਨਾ ਵੱਡਾ ਕੀਤਾ, ਤੇ ਅੱਜ ਉਹ ਗਲੀਆਂ 'ਚ ਰੁਲਣ, ਇਹ ਕਿੱਥੋਂ ਦਾ ਨਿਆਂ ਵਾ? ਤੁਸੀਂ ਸਾਡੇ ਬਜ਼ੁਰਗ ਆ, ਸਾਡੇ ਬਾਪੂ ਵਰਗੇ। ਮੈਂ ਤੁਹਾਡੇ ਨਾਲ ਤਾਂ ਗੱਲਾਂ ਕਰਨ ਇੱਥੇ ਆਇਆ ਕਿਉਂਕਿ ਤੁਹਾਡਾ ਦਿਲ, ਤੁਹਾਡਾ ਦੁੱਖ ਥੋੜਾ ਹਲਕਾ ਹੋਵੇ। ਮੇਰੇ ਵੀ ਬਜ਼ੁਰਗ ਆ ਜੀ।
ਆਓ ਵੇਖ ਲਓ, ਆ ਵੇਖ ਲਓ, ਆ ਏਦਾਂ ਤੁਰਿਆ ਹੁੰਦਾ ਜੇ ਇੱਥੇ ਬਹਿ ਕੇ ਖਾਣਾ।
ਹਾਂ, ਪਿਆਰ ਪਿਆਰ ਤੁਰਿਆ ਆਉਂਦਾ ਸੰਗਤਾਂ ਦਾ। ਤੇ ਚਲੋ ਬਾ
ਜਦੋਂ ਚੋ- ਇਹ ਆਵਾਜ਼ ਚੋਟ ਵੱਜੀ ਹੈ ਨਾ ਮਨ ਨੂੰ, ਪਰ ਯਾਰ ਸਾਰਾ ਕੁਝ ਭੁੱਲ ਭੁੱਲ ਜਾਂਦਾ।
ਮਾਨੋ।
ਹੋਵੇ ਪੁੱਤ ਏਕ, ਹੋਵੇ ਨੇਕ, ਜਿਹੜਾ ਮਾਂ ਪਿਓ ਨੂੰ ਨਹੀਂ ਜਾਣਦਾ ਉਹ ਪੁ- ਪੁੱਤ ਕਾਹਦਾ?
ਹਾਂ ਹਾਂ, ਇਹ ਤਾਂ ਹੈ ਬਾਪੂ ਜੀ।
ਸੁੱਖ ਦੀ ਦੁਨੀਆ, ਪੈਸੇ ਦੀ ਦੁਨੀਆ, ਪੈਸਾ
ਪੈਸੇ ਦੀ, ਪੈਸਾ ਹੀ ਅੱਜ ਕੱਲ, ਜਿਹਦੇ ਕੋਲ ਪੈਸਾ ਨਾ, ਉਹ ਰੱਬ ਆ ਜੀ। ਦੂਜਾ ਰੱਬ ਮੰਨਦੇ ਪੈਸੇ ਨੂੰ।
ਆ ਦਹਾਨੇ ਨੋਂ ਦੀ ਰੋਟੀ ਕਮਾਈ ਆ।
ਹਾਂ
ਲੋਕੀ ਇੱਥੇ ਮੈਨੂੰ ਖਲੋਣਾ ਵੀ ਔਖਾ ਕੀਤਾ।
ਹਾਂ, ਅੱਛਾ,
ਪੈਸਾ ਪੈਸਾ ਮਸਤੀ ਆ।
ਹਾਂ, ਇਹ ਮੰਗਦੀ। ਇਹ ਬਾਪੂ ਜੀ ਕਿ- ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਪੁੱਤ ਬੜੇ ਠੇਡੇ ਕਰਦੇ ਜੀ, ਮੈਂ ਕੀ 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 ਦੱਸਾਂ ਤੈਨੂੰ।
ਅੱਛਾ। ਹਾਂਜੀ।
ਬਚਪਨ ਚ ਮਾਂ ਪਿਓ ਵੀ ਮਰ ਗਿਆ।
ਹਾਂ।
ਇੱਕ ਭੈਣ ਤੇ ਉਹ ਵੀ ਵਿਆਹ ਸੀ।
ਅੱਛਾ ਜੀ।
ਉਹ ਵੀ ਪੂਰੀ ਹੋ ਗਈ, ਵਿਆਹ ਵੀ ਪੂਰਾ ਹੋ ਗਿਆ, ਰਹਿ ਗਿਆ ਕੋਈ ਕਰਜ਼ਾ ਇਕੱਲਾ।
ਹਾਂਜੀ।
ਮੁੜ ਕੇ ਆਪਣੇ ਸਿਰ ਤੇ ਆਪਣਾ ਵਿਆਹ ਕੀਤਾ।
ਅੱਛਾ ਜੀ।
ਮੁੜ ਕੇ ਜਦ ਮਾਲਕ ਨੇ ਜਿੰਨਾ ਇੱਕ ਸਹਾਰਾ ਦਿੱਤਾ, ਪਾਪੜ ਵੇਚੇ, ਗੱਟੇ ਵੇਚੇ, ਚੂੜੀਆਂ ਵੇਚੀਆਂ, ਰਕਸ਼ਾ ਵਾਹਿਆ, ਟੋਕਰੀ ਢੋਈ।
ਹਾਂਜੀ। ਅੱਛਾ ਜੀ।
ਬੂਟਾਂ ਵਾਲੀ ਦੁਕਾਨਾਂ ਤੇ ਵੀ ਕੰਮ ਕੀਤੇ, ਕਰਿਆਨੇ ਦੀ ਦੁਕਾਨਾਂ ਤੇ ਵੀ ਕੰਮ ਕੀਤੇ।
ਹਾਂਜੀ।
ਹੁਣ ਇਹ ਮਾਲਕ ਨੇ ਰੋਟੀ ਇਹ ਦਿੱਤੀ, ਐਂਡ ਇੱਥੇ ਆ ਗਿਆ।
ਇਹ ਦਿੱਤੀ ਆ। ਇਹ ਇਹ ਉਮਰ ਹੀ ਆਪਣੀ ਹਨਾ ਸੁੱਖ ਲੈਣ ਦੀ, ਪਰ ਆਪਾਂ ਆਪਣੇ ਹਨਾ ਗੁਜ਼ਾਰੇ ਵਾਸਤੇ ਆਪਾਂ ਨੂੰ ਆਪਣੀ ਮਿਹਨਤ ਕਰਨੀ ਪੈ ਰਹੀ ਹੈ ਧੀਆਂ ਪੁੱਤਾਂ ਦੇ ਹੋਣ ਦੇ ਬਾਵਜੂਦ।
ਇਹ ਇਹੋ ਹੀ ਲਫ਼ਜ਼ ਮੇਰੇ ਆ।
ਹਾਂ, ਮਿਹਨਤ ਕਰਕੇ ਰੋਜੀ ਰੋਟੀ ਚਲਾਉਣਾ। ਹਾਂ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਕਿਸੇ ਦੀ ਅੱਗੇ ਐਉਂ ਤਲੀ ਨਹੀਂ ਟੁੱਟਾਂਗਾ।
ਤੁ- ਤੁਹਾਡੀ ਉਮਰ ਕਿੰਨੀ ਆ?
ਪਚਾਨਵੇਂ ਸਾਲ।
ਪਚਾਨਵੇਂ ਸਾਲ ਉਮਰ ਹੋ ਗਈ ਆ ਜੀ। ਵਾਹਿਗੁਰੂ ਵਾਹਿਗੁਰੂ। ਤੇ ਸਾਨੂੰ ਧੀਆਂ ਪੁੱਤਾਂ ਦੇ ਹੁੰਦਿਆਂ ਵੀ ਸਾਨੂੰ ਆ ਹਨਾ ਇੰਨੀ ਮਿਹਨਤ ਕਰਨੀ ਪੈਂਦੀ ਆ ਚੁਰਾਹੇ ਤੇ ਬਹਿ ਕੇ, ਇਹ ਤਾਂ ਸ਼ਰਮ ਵਾਲੀ ਗੱਲ ਆ, ਬਹੁਤ ਸ਼ਰਮ ਵਾਲੀ ਗੱਲ।
ਕਰਮ ਉਹਨੇ ਬੜੇ ਵਧੀਆ ਲਿਖੇ ਮੇਰੇ, ਜੋ ਗਿਆ ਕਰਕੇ ਦਿਖਾਤਾ, ਅਟਲ ਕਰਕੇ ਦਿਖਾਤਾ।
ਹੂੰ। ਹੂੰ। ਹਾਂ।
ਤੈਨੂੰ ਦੱਸਿਆ ਨਾ, ਐਉਂ ਕੱਢ ਕੇ ਖਲੋ ਗਿਆ, ਧਾਨ ਖਲੋਤੇ, ਕਹਿੰਦਾ ਕੀ ਕਰਨਾ ਓਏ, ਇਹਦੋਂ ਵੱਡੇ ਕਰਮ ਕਿਹੜੇ ਹੋਣ।
ਹਾਂ। ਹੂੰ। ਹੂੰ। ਚਾਹ ਪੀਓ, ਚਾਹ ਠੰਡੀ ਹੋ ਜਾਣੀ ਹੈ।
ਕਦਰ ਕਦਰ ਨਹੀਂ ਕੀਤੀ ਤੇ ਘਰਦਿਆਂ ਨੇ ਨਹੀਂ ਕੀਤੀ, ਬਾਹਰ ਦੇ ਤੇ ਕੀਤੀ।
ਘਰਦਿਆਂ ਨਹੀਂ ਕਰਦੇ, ਨਹੀਂ ਕਰਦੇ ਬਾਪੂ ਜੀ। ਅੱਜ ਕੱਲ ਅੱਜ ਕੱਲ ਬੰਦੇ ਦੇ ਵੇਂਦੇ ਵੀ ਪੱਲੇ ਪੈਸਾ ਹੈਗਾ ਕਿ ਨਹੀਂ ਹੈਗਾ।
ਮਕਾਨ ਵੀ ਦੇਤਾ, ਡੀਟੀ ਵੀ ਦੇਤੀ, ਫਿਰ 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 ਵੀ ਮੂੰਹ ਹੋਣਗੇ।
ਅੱਛਾ, ਪੁੱਤ ਨੂੰ
ਹੁਣ ਵੇਚਣਾ ਲਾਤਾ, ਹੁਣ ਵੇਚਣ ਲੱਗਾ, ਮੈਨੂੰ ਦਰਦ ਹੋਇਆ।
ਪੁੱਤ ਨੂੰ ਮਕਾਨ। ਹਾਂ, ਅੱਛਾ।
ਹੁਣ ਦਰਦ ਕਿੱਦਾਂ ਨਾ ਮਨ ਮਨਾਵਾਂ।
ਹਾਂ, ਗਾਂ ਜਦੋਂ ਉਹਦਾ ਧੀ ਪੁੱਤ ਜਦੋਂ ਏਦਾਂ ਕਰੂ ਫੇਰ ਉਹਨੂੰ ਆਓ ਦਿਮਾਗ 'ਚ ਵੱਜੂਗੀ।
ਹਾਰ ਕੇ ਹੁਣ ਇਹੋ ਹੀ ਕਿਹਾ, ਪਿਤਾ ਗੁਰੂ ਨਾਨਕ ਵਾਲੀ ਗੱਲ ਸੁਣਾ ਤੈਨੂੰ ਹੁਣ ਤੈਨੂੰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਉਹ ਸਭ ਮੇਰਾ ਕੋਈ ਦਰਦੀ ਹੁੰਦਾ, ਮੇਰਾ ਦਰਦ ਵੰਡਾਉਂਦਾ।
ਹਾਂ।
ਅੱਜ ਮੈਂ ਸੜਕਾਂ ਤੇ ਮੰਗਤਾ ਡਾਕ ਕਵਾਉਂਦਾ।
ਬਾਪੂ ਤੇਰਾ ਤੇਰੇ ਪੁੱਤ ਬੜੇ ਆ ਤੇ ਬਹੁਤ ਬਹੁਤ ਲੋਕ, ਬਹੁਤ ਸੰਗਤਾਂ ਕੋ ਤੇਰੀ ਹਨਾ ਵੀਡੀਓ ਚੱਲ ਗਈ ਆ ਤੇ ਤੇਰੇ ਪੁੱਤ ਬੜੇ, ਮੈਂ ਵੀ ਤੇਰਾ ਪੁੱਤ ਆ। ਮੈਨੂੰ ਜਦੋਂ ਯਾਦ ਕਰੇਗਾ ਮੈਂ ਤੇਰੇ ਕੋਲ ਹਾਜ਼ਰ ਹੋ ਜਾਊਂਗਾ। ਆਉਂਦਾ ਜਾਂਦਾ ਮੈਂ amritsar ਮੈਂ ਤੇਰੇ ਕੋਲ ਹਾਜ਼ਰੀ ਲਵਾਇਆ ਕਰੂੰਗਾ, ਠੀਕ ਹੈ? ਜਦੋਂ ਵੀ ਆਇਆ ਕਰੂੰਗਾ ਤੂੰ ਮੇਰਾ ਨੰਬਰ ਰੱਖ, ਜਦੋਂ ਕਿਤੇ ਵੀ ਤੇਰੀ ਜ਼ਿੰਦਗੀ 'ਚ ਮੇਰੀ ਲੋੜ ਪਵੇ ਤੇ ਮੈਂ ਤੇਰੇ ਕੋਲ ਹਾਜ਼ਰ ਹੋਊਂਗਾ। ਅੱਧੇ ਇੱਕ ਘੰਟੇ ਦੇ ਵਿੱਚ ਵਿੱਚ ਤੇਰੇ ਕੋਲ ਮੈਂ ਹਾਜ਼ਰ ਹੋ ਜਾਊਂਗਾ।
ਇੱਥੇ ਮਾਲਕ ਤੇਰਾ ਪੁੱਤ ਫਿਰ ਇਹ ਮਨ 'ਚ ਵਸੇ ਕਿ ਤੂੰ ਆਪੇ ਹੀ ਦੌੜੇ ਆਉਣਾ।
ਹਾਂ।
ਜਦੋਂ ਦ- ਕੰਡਾ ਚੁੱਭਣਾ ਨਾ, ਤਾਂ ਉਹ ਪਿਓ ਕਹਿੰਦਾ ਜਾ ਓਏ ਪ- ਪਹਿਰਾ ਪਾ ਦੇ।
ਹਾਂ, ਹਾਂਜੀ।
ਮੈਂ ਇੱਦਾਂ ਇਹ ਕਿ ਦਿਨ ਸੜਕ ਤੇ ਏਦਾਂ ਡਿੱਗ ਪਿਆ ਮੰਜੇ ਤੋਂ।
ਹਾਂ।
ਰਾਤ ਘਰ ਦੀ ਘਰ ਘਰ ਨਹੀਂ ਸੀ।
ਅੱਛਾ।
ਡਿੱਗਾ ਜਿਹੜੇ ਤਾਂ ਕੜਕ ਕਰਕੇ ਥੱਲੇ ਡਿੱਗ ਪਿਆ।
ਅੱਛਾ ਜੀ।
ਵੇਖ ਕੇ ਮੈਂ ਮੁਕਾਦੀ ਨੂੰ ਵਾਜਾਂ ਮਾਰਦਾ, ਸੀਮਾ, ਸੀਮਾ, ਮੈਂ ਡਿੱਗ ਪਿਆ, ਡਿੱਗ ਪਿਆ ਜੀ।
ਹੂੰ। ਹੂੰ।
ਵੇਖਿਆ ਤਾਂ ਉਹ ਕੁਛ ਵੀ ਨਾ।
ਹੂੰ।
ਜਦ ਵੇਖਿਆ ਤੇ ਉਹ ਮੰਜਾ- ਗੱਫਾ ਭਰਿਆ ਮੰਜੇ ਤੇ।
ਹੂੰ।
ਫਿਰ ਇਹ ਆਈ ਤਾਂ ਮੈਂ ਤੂੰ ਰਾ- ਰਾਤੀ ਤਾਂ ਮੈਂ ਡਿੱਗਾ ਪਿਆ ਹਾਂ।
ਹੂੰ। ਹੂੰ। ਹੂੰ।
ਹਾਂ, ਕਹਿੰਦੀ ਹਾਂ। ਉਹਨੂੰ ਯਕੀਨ ਨਹੀਂ ਆਇਆ। ਫਿਰ ਜਦੋਂ ਆਇਆ ਆਹ ਚੰਦ ਹੋਇਆ, ਇਹ ਮੰਨ ਗਈ, ਕਹਿੰਦੀ ਹਾਂ, ਮਾਲਕ ਹੈਗਾ।
ਹੂੰ। ਹੂੰ।
ਅੱਜ ਤੇ ਭੀੜ ਹੋਈ, ਖਲੋਤੇ ਸਿਰ ਤੇ, ਮੈਂ ਕਿਹਾ ਮਾਲਕ ਖਲੋਤਾ ਸਿਰ ਤੇ।
ਹੂੰ। ਹੂੰ।
ਤਿੰਨ ਮਿੰਟ ਨਹੀਂ ਲੱਗੇ ਤੇ ਹੋ ਗਈ ਠੀਕ ਹੋ ਗਈ।
ਹੂੰ। ਸੋ ਮੈਂ ਇਹੀ ਸੰਗਤ ਨੂੰ ਅਪੀਲ ਕਰਨਾ ਵੀ ਤੁਸੀਂ ਵੱਧ ਚੜ ਕੇ ਇਹਨਾਂ ਨਾਲ ਆਓ, ਇਹਨਾਂ ਨਾਲ ਗੱਲਾਂ ਕਰੋ, ਇਹਨਾਂ ਦਾ ਦੁੱਖ ਵੰਡਾਓ। ਇਹ ਵੀ ਬਹੁਤ ਵੱਡੀ ਗੱਲ ਆ ਵੀ ਤੁਸੀਂ ਇਹਨਾਂ ਨਾਲ ਆ ਕੇ ਦੋ ਮਿੰਟ ਗੱਲਾਂ ਕਰੋਗੇ, ਇਹਨਾਂ ਦਾ ਦਰਦ ਅੰਦਰੋਂ ਥੋੜਾ ਬਾਹਰ ਨਿਕਲੂਗਾ। ਜਿਹੜਾ ਹਨਾ ਵੀ ਇੱਕ ਪਰਿਵਾਰ ਹੁੰਦਾ, ਪਰਿਵਾਰ 'ਚ ਆਪਾਂ ਬਹਿਨੇ ਆ, ਚਾਰ ਆਪਾਂ ਗੱਲਾਂ ਕਰਦੇ ਇੱਕ ਦੂਜੇ ਨਾਲ, ਆਪਣਾ ਦੁੱਖ ਘਟਦਾ ਕਿ ਨਹੀਂ ਹੈ ਬਾਪੂ ਜੀ?
ਬਿਲਕੁਲ ਠੀਕ।
ਘਟਦਾ ਕਿ ਨਹੀਂ? ਤੁਹਾਡਾ ਪੁੱਤ ਹੋਵੇ, ਤੁਹਾਡਾ ਕੋਈ ਇੱਥੇ ਆ ਕੇ ਬਵੇ ਜੇ ਤੁਹਾਡੇ ਨਾਲ ਹਨਾ ਚੱਲ ਗੱਲਾਂ ਕਰੇ।
ਉਹ ਪੋਤੀ ਆ ਸਾਡਾ।
ਹੈ?
ਉਹ ਪੋਤੀ ਜਿਹੜਾ ਦਰਦ ਵੰਡਾਉਣ ਆਉਂਦਾ ਪੁੱਤ।
ਹਾਂ, ਪੁੱਤ ਵੀ ਹਾਂ ਤੁਹਾਡੇ ਨਾਲ ਗੱਲਾਂ ਕਰੇ। ਘਰ ਪਰਿਵਾਰ 'ਚ ਆਪਾਂ ਬਹਿਨੇ, ਆਪਣੀ ਸੌ ਟੈਨਸ਼ਨਾਂ ਹੁੰਦੀਆਂ ਤੇ ਆਪਾਂ ਜਦੋਂ ਗੱਲ ਕਰਦੇ ਆ ਪਰਿਵਾਰ 'ਚ ਆਪਣੇ ਜੀਆਂ ਨਾਲ ਗੱਲ ਕਰਦੇ ਆ ਤਾਂ ਉਹ ਦਰਦ ਘਟ ਜਾਂਦਾ, ਬਹੁਤ ਘਟ ਜਾਂਦਾ।
ਕੱਢ ਜਾਂਦੇ।
ਚਲੋ ਇੰਨੀ ਆਪਾਂ ਹਨਾ ਵੀਡੀਓ ਕਰਦੇ, ਮੈਂ ਬਾਪੂ ਜੀ ਨਾਲ ਗੱਲਾਂ ਕਰ ਲਾਂ ਚਾਰ, ਤੇ ਨਾਲੇ ਚਾਹ ਗਰਮ ਗਰਮ ਹੋਰ ਪਾ ਦਈਏ ਬਾਪੂ ਜੀ ਨੂੰ, ਠੰਡੀ ਹੋ ਗਈ ਸਾਡੀ ਚਾਹ। ਬਾਪੂ ਜੀ ਚਾਹ ਗਰਮ ਪਾ ਲਈਏ।
ਨਾ ਕੋਈ ਨਹੀਂ ਬਣੀ।